ਜੇ ਗੱਲ ਕਰਾਂਗੇ ਗੁਲਾਮੀ ਦੀ, ਜੇ ਗੱਲ ਕਰਾਂਗੇ ਆਜ਼ਾਦੀ ਲੈਣ ਦੀ, ਜੇ ਗੱਲ ਕਰਾਂਗੇ ਆਪਣੇ ਰਾਜ ਦੀ ਪ੍ਰਾਪਤੀ ਦੀ, ਤੇ ਇੱਕ ਵਾਰੀ ਤੇ ਤੰਗੀ ਆਊਗੀ, ਇੱਕ ਵਾਰੀ ਸੰਘਰਸ਼ ਲੰਮਾ ਕਰਨਾ ਪਊਗਾ, ਸਿਰ ਦੇਣੇ ਪੈਣਗੇ। ਮੈਂ ਅੱਗੇ ਦੀਆਂ ਥਾਵਾਂ ਤੇ ਗੱਲ ਕੀਤੀ ਹੈ, ਮੈਂ ਇੱਥੇ ਵੀ ਕਰ ਦਿੰਦਾ। ਗੋਲ ਮੋਲ ਗੱਲਾਂ ਮੈਨੂੰ ਕਰਨੀਆਂ ਨਹੀਂ ਆਉਂਦੀਆਂ। ਦੇਖੋ, ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ। ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ। ਇਹ ਵੀ ਗੱਲ ਉਨੀ ਜ਼ਰੂਰੀ ਹੈ, ਰਾਜ ਕਿਸੇ ਨੂੰ ਕੋਈ ਥਾਲੀ 'ਚ ਧਰ ਕੇ ਨਹੀਂ ਦਿੰਦਾ, ਕਿਸੇ ਕੋਲ ਵਾਧੂ ਵੀ ਪਿਆ ਹੋਵੇ ਤਾਂ ਵੀ ਨਹੀਂ ਦਿੰਦਾ। ਸਾਨੂੰ ਆਪਣਾ ਰਾਜ ਲੜ ਕੇ ਲੈਣਾ ਪੈਣਾ, ਤੇ ਜਿੰਨਾ ਚਿਰ ਰਾਜ ਨਹੀਂ ਲੈਂਦੇ, ਓਨਾ ਚਿਰ ਸਿੱਖਾਂ ਦੇ ਬੱਚੇ ਇਹ ਹਿੰਦੁਸਤਾਨ ਦੀ ਜਿਹੜੇ ਪਿੰਜਰਾ ਬਣਾਇਆ ਸਿੱਖਾਂ ਵਾਸਤੇ ਨਾ, ਇਹਦੇ 'ਚ ਤੜਫ ਤੜਫ ਕੇ ਮਰਨਗੇ, ਕੋਈ ਨਹੀਂ ਰੋਕ ਸਕਦਾ। ਤੇ ਰਾਜ ਦੀ ਪ੍ਰਾਪਤੀ ਕਰਾਂਗੇ, ਘੱਟ ਖਾ ਲਵਾਂਗੇ, ਰੁੱਖੀ ਖਾ ਲਵਾਂਗੇ, ਪਰ ਗੈਰਤ ਤੇ ਅਣਖ ਦੀ ਖਾਵਾਂਗੇ। ਤੇ ਕਈ ਪੁੱਛਦੇ ਵੀ ਤੁਹਾਨੂੰ ਪੋਰਟ ਨਹੀਂ ਲੱਗਦੀ ਜੀ, ਤੁਹਾਨੂੰ ਬੰਦਰਗਾਹ ਨਹੀਂ ਲੱਗਦੀ, ਤੁਹਾਨੂੰ ਆਹ ਨਹੀਂ ਲੱਗਦਾ, ਤੁਸੀਂ ਵਪਾਰ ਕਿੰਨਾ ਕਰੋਗੇ? ਮੇਰਾ ਇੱਕੋ ਹੀ ਜਵਾਬ ਹੁੰਦਾ ਹੈ, ਪਿੰਜਰੇ ਦੇ ਵਿੱਚ ਪਏ ਕਿਸੇ ਸ਼ੇਰ ਨੂੰ ਤੁਸੀਂ ਇਹ ਪੁੱਛੋ ਵੀ ਬਾਹਰ ਨਿਕਲ ਕੇ ਕਿਹੜੇ ਇਲਾਕੇ 'ਚ ਜਾਏਗਾ, ਕਿਹੜੇ ਇਲਾਕੇ 'ਚ ਜਾ ਕੇ ਸ਼ਿਕਾਰ ਕਰੇਗਾ, ਕੀ ਕਰੇਗਾ, ਕਿਹਨਾਂ ਲੜੇਗਾ? ਇਹ ਸਵਾਲ ਭਵਿੱਖ ਦੇ ਨੇ, ਅਸੀਂ ਜਵਾਬਦੇਹ ਨਹੀਂ ਹੈਗੇ ਇਹਨਾਂ ਦੇ।